कल अ तेजस्वी यादव जेडे लीडर ऑफ अपोजिशन है बिहार वर्ग स्टेट मतलब जेनु जे स्टेट नु आपा बिल्कुल समझ दे, दे ने ने के ए एक मतलब जेनु पछੜਿਆ ਹੋਇਆ ਸੂਬਾ इवन बिहार ਦੇ ਪੋਲੀਟੀਸ਼ੀਅਨਸ ਨੂੰ ਅਕਲ ਆ ਗਈ ਆ ਕਿ ਸਾਡੇ ਸੂਬੇ ਵਿੱਚ ਬਾਹਰੋਂ ਆਣ ਕੇ ਕੋਈ ਸਾਡੇ ਨੌਜਵਾਨਾਂ ਦੀਆਂ ਨੌਕਰੀਆਂ ਨਾ ਲਵੇ ਕੋਈ ਕੋਈ ਜ਼ਮੀਨ ਨਾ ਖਰੀਦ ਸਕੇ ਔਰ ਕੋਈ ਉੱਥੇ ਵੋਟਰ ਨਾ ਬਣ ਸਕੇ ਇਹਦਾ ਮਤਲਬ ਹੁੰਦਾ ਕਿ ਇਹ ਆਪਣੇ ਸਟੇਟ ਦੀ ਡੈਮੋਗ੍ਰਾਫੀ ਨੂੰ ਬਚਾਉਣਾ ਯਾਨੀ ਕਿ ਆਬਾਦੀ ਦੇ ਸੰਤੁਲਨ ਨੂੰ ਬਚਾਉਣਾ ਉਥੋਂ ਦੀ ਭਾਸ਼ਾ ਨੂੰ ਬਚਾਉਣਾ ਸੱਭਿਆਚਾਰ ਨੂੰ ਬਚਾਉਣਾ ਔਰ ਪੰਜਾਬ ਤਾਂ ਇੱਕ ਕੰਪਲੀਟਲੀ ਮਾਈਨੋਰਿਟੀ ਸਟੇਟ ਹੈ ਇੰਡੀਆ ਦੇ ਵਿੱਚ ਔਰ ਸਿੱਖਾਂ ਦੇ ਕੋਲ ਜੇ ਅਗਰ ਕੋਈ ਇੱਕ ਸੂਬਾ ਹੈ ਸਾਰੇ ਦੇਸ਼ ਦੇ ਵਿੱਚ ਤੇ ਉਹ ਇਕੱਲਾ ਪੰਜਾਬ ਜਿੱਥੇ ਉਹ ਆਪਣੀਆਂ ਭਾਵਨਾਵਾਂ ਨਾਲ ਆਪਣੇ ਭਵਿੱਖ ਵਾਸਤੇ ਆਪਣੀ ਅਗਲੀ ਪੀੜ੍ਹੀ ਵਾਸਤੇ ਕੰਮ ਕਰ ਸਕਦੇ ਔਰ ਇਹ ਲਾ ਇਹ ਕੋਈ ਐ ਨਹੀਂਗਾ ਕਿ ਕੱਲਾ ਪੰਜਾਬ ਕਹਿ ਰਿਹਾ ਤੇ ਜੇ ਕੋਈ ਵੱਖਵਾਦੀ ਲਾ ਹੈਗਾ نو ਇਹ 1972 ਦੇ ਵਿੱਚ ਸਭ ਤੋਂ ਪਹਿਲਾਂ ਉਸ ਵੇਲੇ ਦੇ ਚੀਫ ਮਿਨਿਸਟਰ ਸੀ ਹਿਮਾਚਲ ਦੇ ਡਾਕਟਰ ਵਾਇਸ ਪਰਮਾਰ ਦੂਰੰਦੇਸ਼ੀ ਹੋਣਗੇ ਉਹਨਾਂ ਨੇ ਦੇਖਿਆ ਕਿ ਮੈਂ ਆਪਣੇ ਹਿਮਾਚਲ ਨੂੰ ਕਿਵੇਂ ਬਚਾ ਸਕਦਾ ਹਾਂ ਤੇ ਉਹਨਾਂ ਨੇ ਇਸ ਲਾ ਨੂੰ 1972 ਚ ਇਹਨੂੰ ਉਸ ਲਾ ਨੂੰ ਕਿਹਾ ਗਿਆ ਟੈਂਨੈਂਸੀ ਐਂਡ ਲੈਂਡ ਰਿਫਾਰਮਸ ਐਕਟ 1972 ਹਿਮਾਚਲ ਤੁਸੀਂ ਹਿਮਾਚਲ ਵਿੱਚ ਜਾ ਕੇ 1 ਇੰਚ ਜ਼ਮੀਨ ਨਿਕਿਤ ਸਕਦੇ ਸਰਕਾਰੀ ਨੌਕਰੀ ਤਾਂ ਬਹੁਤ ਦੂਰ ਦੀ ਗੱਲ ਹੈ ਫਿਰ ਹਿਸਤਾ ਹਿਸਤਾ ਹੋਰ ਨਾਲ ਸੂਬਿਆਂ ਨੇ ਲੇਟੈਸਟ ਭਾਜਪੀ ਦੀ ਜਿਹੜੀ ਉੱਤਰਾਖੰਡ ਦੀ ਸਰਕਾਰ ਹੈ ਉਹਨਾਂ ਨੇ ਬਣਾਇਆ ਤੇ ਹੁਣ ਬਿਹਾਰ ਨੇ ਵੀ ਕਹਿਤਾ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਪੰਜਾਬ ਦੇ ਪੋਲਿਟਿਕਲ ਲੀਡਰਜ਼ ਨੂੰ ਹੋਇਆ ਕੀ ਆ ਬਲਕਿ ਮੈਂ ਕਹੂੰਗਾ ਕਿ ਸਾਰੀਆਂ ਪੋਲਿਟਿਕਲ ਪਾਰਟੀਆਂ ਨੂੰ ਹੋਇਆ ਕੀ ਆ ਉਹਨਾਂ ਨੂੰ ਇੰਨਾ ਫਿਕਰ ਨਹੀਂ ਸਾਡੀ ਸਟੇਟ ਦੇ ਵਾਸਤੇ ਕਿ ਅਸੀਂ ਵੀ ਆਪਣੀ ਸਟੇਟ ਦੇ ਹਾਲਾਤਾਂ ਨੂੰ ਬਚਾ ਸਕੀਏ ਔਰ ਇਹ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿਲਆ ਕੁਲਤਾਰ ਸੰਧਵਾ ਨੂੰ ਉਹਦੇ ਦਫ਼ਤਰ ਜਾ ਕੇ ਮੇਰੇ ਨਾਲ ਲੀਡਰ ਆਫ ਆਪੋਜੀਸ਼ਨ ਤੇ ਕੁਝ ਐਮਐਲਏ ਕਾਂਗਰਸ ਦੇ ਕੇ ਸੀ ਉਹਨੂੰ ਜਾ ਕੇ ਮਿਲੇ ਬੈਠੇ ਉਹਨੂੰ ਸਮਝਾਇਆ ਪ੍ਰਾਈਵੇਟਲੀ ਉਸਨੇ ਮੰਨ ਲਿਆ ਕਿ ਹਾਂ ਇਹ ਬੜਾ ਅੱਛਾ ਕਾਨੂੰਨ ਹੈ ਬੜਨਾ ਚਾਹੀਦਾ ਪੰਜਾਬ ਦੇ ਵਿੱਚ ਲੇਕਿਨ ਅੱਜ ਤੱਕ तकरीबन ਸਮਝ ਲਓ 2 ਸਾਲ 2.5 ਸਾਲ ਹੋ ਚਲੇ ਨੇ ਜਨਵਰੀ ਦਾ ਦਿੱਤਾ ਹੋਇਆ ਇਹ ਬਿਲ ਉਹਨਾਂ ਨੇ ਟੇਬਲ ਵੀ ਨਹੀਂ ਕੀਤਾ ਔਰ ਜਦੋਂ ਸਾਡੇ ਪੋਲੀਟੀਕਲ ਪਾਰਟੀ ਦੇ ਕਮਜ਼ੋਰ ਨੇ ਲੀਡਰਸ ਉਹਨਾਂ ਨੂੰ ਕੋ ਮਾੜਾ ਜਿਹਾ ਮੀਡੀਆ ਵਾਲੇ ਪੁੱਛ ਲੈ ਨਹੀਂ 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 ਜੀ ਅਸੀਂ ਤਾਂ ਜੇ ਸਾਡੇ ਬੱਚੇ ਜਾ ਕੇ ਸਾਰੇ ਦੇਸ਼ ਵਿੱਚ ਕੰਮ ਕਰ ਸਕਦੇ ਨੇ ਜਾਂ ਕੈਨੇਡਾ ਅਮਰੀਕਾ ਜਾਂਦੇ ਨੇ ਇਹ ਕਾਨੂੰਨ ਇੱਥੇ ਨਹੀਂ ਬਣਨਾ ਚਾਹੀਦਾ ਉਹ ਥੋੜੀ ਜੀ ਆਬਾਦੀ ਜਿਹੜੀ ਬਾਹਰੋਂ ਆਣ ਕੇ ਪੰਜਾਬ ਦੇ ਵਿੱਚ ਬਸ ਚੁੱਕੀ ਆ ਉਹਦੇ ਤੋਂ ਡਰੀ ਜਾਂਦੇ ਔਰ ਮੈਂ ਇੱਥੇ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਬਾਹਰੋਂ ਵਿਅਕਤੀਆਂ ਦੇ ਆਉਣ ਦੇ ਖਿਲਾਫ ਨਹੀਂਗਾ ਜੇ ਸਾਡਾ ਲਾਅ ਹੋਵੇਗਾ ਤੇ ਉਹ ਸ਼ਰਤਾਂ ਪੂਰੀਆਂ ਕਰਕੇ ਚਾਹੇ ਜ਼ਮੀਨ ਲੈ ਲੈਣ ਚਾਹੇ ਇੰਡਸਟਰੀ ਲਾ ਲੈਣ ਚਾਹੇ ਸਰਕਾਰੀ ਨੌਕਰੀ ਵੀ ਲੈ ਲੈਣ ਪਰ ਕੋਈ ਨਾ ਕੋਈ ਰੈਗੂਲੇਸ਼ਨ ਤਾਂ ਹੋਵੇ ਅੱਜ ਪੰਜਾਬ ਦੇ ਵਿੱਚ ਬੇਤਹਾਸ਼ਾ ਬਾਹਰੋਂ ਆਬਾਦੀ ਆਣ ਕੇ ਮਤਲਬ ਟਰੱਕ ਲੋਡਸ ਆ ਰਹੇ ਨੇ ਬੱਸ ਲੋਡਸ ਆ ਰਹੇ ਨੇ ਕੋਈ ਪਤਾ ਨਹੀਂ ਕਿਸੇ ਨੂੰ ਕਿੱਥੇ ਕੀ ਬੈਠ ਕੇ ਆਣ ਕੇ ਔਰ ਕ੍ਰਾਈਮ ਦੇ ਵਿੱਚ ਵੀ ਬਹੁਤ ਇਜ਼ਾਫਾ ਹੋਇਆ ਤੇ ਪਤਾ ਨਹੀਂ ਲੱਗਦਾ ਕਿ ਕੌਣ ਕ੍ਰਾਈਮ ਕਰ ਗਿਆ ਪਿਛਲੇ ਦਿਨਾਂ ਅਚ ਪੰਚਾਇਤੀ ਇਲੈਕਸ਼ਨਾਂ ਵਿੱਚ ਮੋਹੱਲੀ ਦੇ ਇੱਕ ਪਿੰਡ ਵਿੱਚ オリジナル ਪੰਜਾਬੀਆਂ ਦੀ ਆਬਾਦੀ ਮਹਿਜ਼ 900 ਤੇ ਜਿਹੜੇ ਬਾਹਰੋਂ ਆਣ ਕੇ ਉੱਥੇ ਵੱਸ ਗਏ ਸੀਗੇ ਉਹਨਾਂ ਦੀ ਆਬਾਦੀ ਸ਼ਾਇਦ 6 ਕੇ 7000 ਵੋਟਰ ਬਣ ਗਏ ਸੀ ਚਲੋ ਪੰਚਾਇਤ ਦੀ ਇਲੈਕਸ਼ਨ ਥੋੜੀ ਦੇਰ ਵਾਸਤੇ ਟਲ ਗਈ ਲੇਕਿਨ ਕਿੰਨੀ ਦੇਰ ਤੁਸੀਂ ਟਾਲੋਗੇ ਔਰ ਜਿਹੜੇ ਪੋਲਿਟਿਕਲ ਲੀਡਰ ਜਦਾਂ ਭਗਵੰਤਪਾਲ ਨੇ ਕਿਹਾ ਤਾਂ ਜੀ ਸਾਡੇ ਬੱਚੇ ਵੀ ਕੈਨੇਡਾ ਅਮਰੀਕਾ ਜਾਂਦੇ ਨੇ ਯਾਦ ਰਹੇ ਕਿ ਕੈਨੇਡਾ ਤੇ ਅਮਰੀਕਾ ਤੇ ਯੂਰੋਪੀਅ ਬਿਨਾਂ ਕਾਨੂੰਨ ਤੋਂ ਤੁਹਾਡੇ ਬੱਚਿਆਂ ਨੂੰ ਕੋ ਜਾਣ ਦਿੰਦਾ ਉੱਥੇ ਆ ਜਿਹੜਾ ਹੈਗਾ ਕਿ ਆ ਪਾਸਪੋਰਟ ਵੀਜ਼ਾ ਔਰ ਜਿਹੜਾ ਉੱਥੇ ਪਰਮਨੈਂਟ ਰੈਜ਼ਿਡੈਂਸੀ ਲੈਣੀ ਪੀਆਰ ਲੈਣਾ ਉਹ ਕਈ ਸਾਲ ਲੱਗਦੇ ਨੇ ਬਿਨਾਂ ਸ਼ਰਤ ਤੋਂ ਤੁਹਾਨੂੰ ਕੋ ਰਹਿਣ ਦਿੰਦਾ ਉੱਥੇ ਕਿਸੇ ਸਾਡੇ ਬੱਚਿਆਂ ਨੂੰ ਬਹੁਤ ਸਾਰੇ ਮੈਂ ਜਾਣਦਾ ਅਮਰੀਕਾ ਔਰ ਇੰਗਲੈਂਡ ਵਰਗੇ ਦੇਸ਼ਾਂ ਦੇ ਵਿੱਚ 20 25-25 ਸਾਲ ਦੇ ਉੱਥੇ ਇਲੀਗਲ ਕੰਮ ਕਰ ਰਹੇ ਨੇ ਤੇ ਪੰਜਾਬ ਅਗਰ ਇਹ ਲਾਅ ਬਣਾਵੇਗਾ ਤੇ ਉਹਦੇ ਵਿੱਚ ਸਾਡੀ ਪਹਿਚਾਨ ਸਾਡੀ ਜ਼ੁਬਾਨ ਸਾਡੀ ਦਸਤਾਰ ਜੇ ਦੀਆ ਮੈਂ ਸਮਝਦਾ ਹਫਾਜ਼ਤ ਹੋਵੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬਚ ਮੈਂ ਜਿੱਦਾਂ ਕਿਹਾ ਕਿ ਪੰਜਾਬ ਮਾਈਨੋਰਿਟੀ ਸਟੇਟ ਹੈ ਸਿੱਖ ਤਾਂ ਬਿਲਕੁਲ ਹੀ ਘੱਟ ਹੈ ਇਸ ਦੇਸ਼ ਵਿੱਚ ਮਹਿਜ਼ 2% ਵੱਦੀ ਹੈ ਤੇ ਜੇ ਅਸੀਂ ਆਪਣੀ ਸਟੇਟ ਵਿੱਚ ਵੀ ਬਾਹਰੋਂ ਆਣ ਕੇ ਲੋਕਾਂ ਨੂੰ ਧੜਾ ਧੜ ਵਸਾ ਦਿੱਤਾ ਤਾਂ ਮੈਂ ਸਮਝਦਾ ਕਿ ਬਹੁਤ ਵੱਡੀ ਅਸੀਂ ਆਪਣੇ ਸਟੇਟ ਦੇ ਨਾਲ ਇੱਕ ਕਿਸਮ ਦਾ ਧੋਖਾ ਕਰ ਰਹੇ ਹਾਂ ਉਹਦੇ ਨਾਲ ਬੇਇਮਾਨੀ ਕਰ ਰਹੇ ਹਾਂ ਸਿਰਫ ਚੰਦ ਬੂਟਾਂ ਬਾਹਰ ਲਿਆਂਦੀ ਲੈਣ ਵਾਸਤੇ ਔਰ ਮੈਂ ਇਸ ਤੇ ਕਮਿਟਿਡ ਹਾਂ ਔਰ ਹੁਣ ਆਣ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਵੀ ਪ੍ਰੋਮਿਸ ਕੀਤਾ ਕਿ ਅਗਰ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਇਹ ਲਾਅ ਜਿਹੜਾ ਬਣਾਵਾਂਗੇ ਹਾਲਾਂਕਿ ਉਹਨਾਂ ਨੇ 15 ਸਾਲ ਰਾਜ ਕੀਤਾ ਉਹਨਾਂ ਨੂੰ ਇਨਫੈਕਟ ਇਹ ਕਾਮੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਸੀਗਾ ਅਗਰ ਉਹਨਾਂ ਨੇ ਕਾਨੂੰਨ ਬਣਾਇਆ ਹੁੰਦਾ ਤੇ ਅੱਜ ਪੰਜਾਬ ਦੇ ਹਾਲਾਤ ਅੱਛੇ ਹੋਣੇ ਸੀਗੇ ਮਾੜੇ ਨਹੀਂ ਸੀ ਹੋਣੇ ਮੈਂ ਦੁਬਾਰਾ ਕਹਿ ਦਿਆਂ ਕਿ ਅਸੀਂ ਕਿਸੇ ਦੇ ਇੱਥੇ ਪੰਜਾਬ ਚੋਂ ਅਗਰ ਕਿਸੇ ਨੇ ਮਿਹਨਤ ਕਰਨੀ ਆ ਜਿਵੇਂ ਪਿਛਲੇ 35 40 50 ਸਾਲ ਤੋਂ ਲੋਕੀ ਉਹ ਯੂਪੀ ਬਿਹਾਰ ਤੋਂ ਆਣ ਕੇ ਸਾਡੇ ਝੂਨਾ ਲਾਉਂਦੇ ਨੇ ਮਿਹਨਤ ਕਰਦੇ ਨੇ ਪੈਸੇ ਕਮਾਉਂਦੇ ਨੇ ਚਲੇ ਜਾਂਦੇ ਇਹਨਾਂ ਗੱਲਾਂ ਦੇ ਖਿਲਾਫ ਨਹੀਂਗਾ ਲੇਕਿਨ ਸਾਡੀ ਸਟੇਟ ਦੀ ਡੈਮੋਗ੍ਰਾਫੀ ਨੂੰ ਆਬਾਦੀ ਦੇ ਸੰਤੁਲਨ ਨੂੰ ਬਚਾਉਣ ਵਾਸਤੇ ਇਹ ਕਾਨੂੰਨ ਬਹੁਤ ਬਹੁਤ ਲਾਜ਼ਮੀ ਹੈ ਔਰ ਮੈਂ ਇਹਦੇ ਤੇ ਲਗਾਤਾਰ ਪਹਿਰੇ ਤੇ ਨਾ ਦਿੰਦੇ ਰਹਿਣਾ ਵਾ ਹਾਲਾਂਕਿ ਕੁਝ ਸਾਡੀ ਪਾਰਟੀ ਦੇ ਕੁਲੀਗਸ ਵੀ ਇਸ ਨੂੰ ਨਾ ਸਮਝੀ ਦੇ ਵਿੱਚ ਬਿਨਾ ਕਿਸੇ ਅੱਛੀ ਤਰ੍ਹਾਂ ਰਿਸਰਚ ਕੀਤੇ ਇਹਦੇ ਤੇ ਉਹ ਟਿੱਪਣੀਆਂ ਕਰਦੇ ਨੇ ਜਾਂ ਛੋਟਾ ਮੋਟਾ ਇਹ ਤੋਂ ਖੇੜਾ ਛਡਾਉਂਦੇ ਨੇ ਮੈਂ ਉਹਨਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੀ ਪੰਜਾਬ ਦੀ ਲੀਡਰਸ਼ਿਪ ਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕਿ ਆਓ ਆਪਾਂ ਮਿਲ ਕੇ ਇਸ ਲਾਅ ਨੂੰ ਪੰਜਾਬ ਦੀ ਵਿਧਾਨ ਸਭਾ ਚ ਇੰਟਰੋਡਿਊਸ ਕਰੀਏ ਔਰ ਮੈਂ ਇਹ ਵੀ ਕਹਿ ਸਪੀਕਰ ਵਿਧਾਨ ਸਭਾ ਕੁਲਤਾਰ ਸੰਧਵਾ ਨੂੰ ਕਹੂੰਗਾ ਕਿ ਇਹਨੂੰ ਇੱਕ ਵਾਰੀ ਇੰਟਰੋਡਿਊਸ ਕਰ ਦਿਓ ਮੇਰੇ ਲਾਅ ਨੂੰ 117 ਮੈਂਬਰਸ ਨੇ ਉਹਨਾਂ ਨੂੰ ਆਪਣੀ ਮਰਜ਼ੀ ਨਾਲ ਵੋਟ ਪਾ ਲੈਣ ਦਿਓ ਤਾਂ ਕਿ ਉਹਨਾਂ ਦੇ ਵੋਟਰਸ ਨੂੰ ਵੀ ਪਤਾ ਲੱਗੇ ਕਿ ਸਾਡੇ ਜਿਹੜੇ ਲੀਡਰਸ ਅਸੀਂ ਐਮਐਲਏ ਬਣਾ ਕੇ ਚੁਣ ਕੇ ਭੇਜਦੇ ਆ ਕਿ ਉਹ ਪੰਜਾਬ ਦੇ ਹਤਿਆਸ਼ੀ ਨੇ ਜਾਂ ਪੰਜਾਬ ਦੇ ਵਿਰੋਧੀ ਨੇ ਨੌکریاں ਭਗਵੰਤ ਮਾਨ ਬਹੁਤ ਧੀਰ ਤੋਂ ਅਰਸੇ ਤੋਂ ਰੋਲਾ ਪਾ ਰਿਹਾ ਕਿ ਬਹੁਤ ਨੌکریاں ਦਿਤੀਆਂ 30 4 40000 50000 ਪਰ ਇਹ ਤਾਂ ਨੌکریاں ਸਾਰੀਆਂ ਹਿਮਾਚਲ ਤੇ ਰਾਜਸਥਾਨ ਤੇ ਹਰਿਆਣਾ ਤੇ ਦਿੱਲੀ ਦੇ ਲੋਕ ਲੈ ਗਏ ਨੇ ਸਾਡੀਆਂ ਤਾਂ ਚਲੋ ਆਫੀਸ਼ੀਅਲ ਪੋਜੀਸ਼ਨਸ ਵੀ ਦਿੱਲੀ ਵਾਲੇ ਲੈ ਗਏ ਨੇ ਬਾਹਰੋਂ ਇਹਨਾਂ ਨੇ ਥਾਪ ਦਿੱਤੇ ਥੋਪ ਦਿੱਤੇ ਨੇ ਸਾਡੇ ਤੇ ਚੇਅਰਮੈਨ ਤੇ ਹੋਰ ਬਹੁਤ ਸਾਰੇ ਐਮਪੀਜ਼ ਰਾਜ ਸਭਾ ਦੇ ਪਰ ਜੇ ਇਹ ਲਾ ਹੋਵੇਗਾ ਤਾਂ ਤੁਹਾਡੀਆਂ ਨੌਜਵਾਨਾਂ ਦੀਆਂ ਸਰਕਾਰੀ ਨੌکریاں ਮਿਲ ਰੁਕਣੀਆਂ ਡੋਮਸਾਈਲ ਹੋਣਾ ਬਹੁਤ ਜ਼ਰੂਰੀ ਹੈ ਅੱਜ ਤੱਕ ਕੋਈ ਡੋਮੈਸਾਈਲ ਦੀ ਕੋਈ ਸ਼ਰਤ ਨਹੀਂ ਲਾਉਂਦਾ ਔਰ ਜਿਹੜੀਆਂ ਆਨਲਾਈਨ ਨੌਕਰੀਆਂ ਐਡਵਰਟਾਈਜ਼ ਹੁੰਦੀਆਂ ਉਹ ਸਾਰੀਆਂ ਸਟੇਟਾਂ ਦੇ ਬਾਹਰ ਲੈ ਆਣ ਕੇ ਲੋਕੀ ਲੈ ਜਾਂਦੇ ਇਸ ਲਈ ਮੇਰੇ ਸਤਕਾਰਯੋਗ ਵੀਰੋ ਭੈਣੋ ਬਜ਼ੁਰਗੋ ਪੰਜਾਬ ਨਾਲ ਪਿਆਰ ਕਰਨ ਵਾਲੇ ਸਾਰੇ ਫਿਰਕੇ ਸਾਰੇ ਧਰਮਾਂ ਦੇ ਲੋਕਾਂ ਨੂੰ ਮੇਰੀ ਅਪੀਲ ਹੈ ਵਿਸ਼ਵ ਵਿੱਚ ਬੈਠੇ ਵਿਸ਼ਵ ਵਿੱਚ ਬੈਠੇ ਐਨ ਆਰ ਆਈਸ ਨੂੰ ਅਪੀਲ ਹੈ ਕਿ ਆਓ ਆਪਾਂ ਇਸ ਨੂੰ ਦਬਕ ਕੇ ਪ੍ਰੈਸ਼ਰ ਪਣਾਈਏ ਗਵਰਨਮੈਂਟ ਦੇ ਤੇ ਆਪਾਂ ਇਸ ਨੂੰ ਇੱਕ ਕਾਨੂੰਨ ਬਣਾਈਏ ਤਾਂ ਕਿ ਸਾਡੇ ਪੰਜਾਬ ਦੀ ਜਿਹੜੀ ਹੈ ਜਿੰਦ ਜਾਨ ਉਹਦੀ ਜਿਹੜੀ ਉਹਦੀ ਖੂਬਸੂਰਤੀ ਪੰਜਾਬ ਦੀ ਉਹ ਅਸੀਂ ਬਚਾ ਸਕੀਏ ਜਦੋਂ ਬਿਹਾਰ ਨੇ ਵੀ ਫੈਸਲਾ ਲੈ ਲਿਆ ਅਸੀਂ ਬਿਹਾਰ ਨਾਲੋਂ ਤਾਂ ਪਛੜੀ ਸਟੇਟ ਹੈ ਨੀਗੀ ਅੱਜ ਦਾ ਮੇਰਾ ਵਿਸ਼ੇਸ਼ ਮੁੱਦਾ ਇਹ ਸੀਗਾ ਉਮੀਦ ਕਰਦਾ ਹਾਂ ਕਿ ਤੁਸੀਂ ਇਹਦੇ 'ਚ ਸਾਥ ਦਿਓਗੇ ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਿਹੜੇ ਪਾਵਰ ਕੋਰਡੀਨੇਟਰਸ ਆ ਜਿਹੜੇ ਲੋਕ ਸੁੱਤੇ ਪਏ ਨੇ ਉਹ ਮੈਂ ਮਜਬੂਰੀ ਸਮਝਦਾ ਭਗਵੰਤ ਮਾਨ ਦੀ ਕਿ ਕੇਚਰੀਵਾਲ ਤੇ ਸਸੂਡੀਆਂ ਤੇ ਸਤਿੰਦਰ ਜੈਨ ਤੇ ਆ ਜਿਹੜੇ ਇਹਨਾਂ ਦੇ ਇਹ ਧਾੜ ਵੀ ਨੇ ਇਹਨਾਂ ਨੂੰ ਤਾਂ 100% ਇਹ ਕਾਨੂੰਨ ਪਸੰਦ ਨਹੀਂ ਆਵੇਗਾ ਇਹ ਵੀ ਇਮਤਿਹਾਨ ਹੈ ਭਗਵੰਤ ਸਿੰਘ ਮਾਨ ਦਾ ਕਿ ਕੀ ਤੂੰ ਉਹਨਾਂ ਦਾ ਗੁਲਾਮ ਹੈ ਜਾਂ ਉਹਨਾਂ ਤੋਂ ਆਜ਼ਾਦ ਹੋ ਕੇ ਇਹ ਲੋ ਪੰਜਾਬ ਦੀ ਵਿਧਾਨ ਸਭਾ ਚ ਪਾਸ ਕਰ ਸਕਦਾ ਇਹ ਆਮ ਆਦਮੀ ਪਾਰਟੀ ਦੀ ਔਰ ਭਗਵੰਤ ਮਾਨ ਦੀ ਜਿਹੜੇ ਪੰਜਾਬ ਪੱਕੀ ਲੋਕ ਨੇ ਉਹਨਾਂ ਦਾ ਇੱਕ ਬਹੁਤ ਵੱਡਾ ਇਮਤਿਹਾਨ ਵੀ ਹੈ ਮੇਰੇ ਨਾਲ ਜੁੜਨ ਨਾਲ ਸੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ